ਭਾਰਤ ਦੇ ਵਿੱਚ WhatsApp ਚਲਾਉਣ ਵਾਲੇ ਲੋਕਾਂ ਦੇ ਲਈ ਬੇਹੱਦ ਖਾਸ ਖਬਰ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਸਾਈਬਰ ਨਿਯਮ ਹੁਣ ਪਹਿਲਾਂ ਨਾਲੋਂ ਬਦਲ ਦਿੱਤੇ ਗਏ ਨੇ, ਬਹੁਤ ਜ਼ਿਆਦਾ ਸਖਤ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਵੱਡਾ ਬਦਲਾਅ ਇਸ ਕਰਕੇ ਕੀਤਾ ਗਿਆ ਕਿਉਂਕਿ ਬਹੁਤ ਵੱਡੇ ਪੱਧਰ ਤੇ ਲੋਕਾਂ ਨਾਲ ਸਾਈਬਰ ਧੋਖਾਧੜੀਆਂ ਹੁੰਦੀਆਂ ਸੀ, ਆਨਲਾਈਨ ਬਹੁਤ ਸਾਰੇ ਲੋਕ ਅਪਰਾਧ ਕਰਦੇ ਸੀ। ਦਰਅਸਲ ਭਾਰਤ ਸਰਕਾਰ ਨੇ ਹੁਣ ਨਿਯਮ ਕੀਤੇ ਨੇ, ਜਿਸ ਦੇ ਵਿੱਚ ਸਾਰੀਆਂ ਮੈਸੇਜਿੰਗ ਕੰਪਨੀਆਂ, ਜਿਸ ਦੇ ਵਿੱਚ WhatsApp, Telegram, Snapchat, ShareChat ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੂੰ ਸਖਤ ਨਿਯਮ ਲਾਗੂ ਕਰਨ ਦੇ ਆਰਡਰ ਦਿੱਤੇ ਨੇ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਜੇਕਰ ਤੁਹਾਡੇ ਮੋਬਾਈਲ ਫੋਨ ਦੇ ਵਿੱਚੋਂ ਤੁਹਾਡਾ ਸਿਮ ਆ ਜਿਹੜਾ ਜਾਂ ਤਾਂ ਬੰਦ ਹੋ ਜਾਂਦਾ ਜਾਂ ਫਿਰ ਸਿਮ ਕਾਰਡ ਕੱਢ ਲਿਆ ਜਾਂਦਾ, ਤੇ ਨਾਲ ਦੀ ਨਾਲ ਤੁਹਾਡਾ ਮੈਸੇਜਿੰਗ ਐਪ ਭਾਵੇਂ WhatsApp, Telegram, Snapchat ਹੋਵੇ, ਨਾਲ ਦੀ ਨਾਲ ਉਹ ਬੰਦ ਹੋ ਜਾਵੇਗਾ। ਯਾਨੀ ਕਿ ਆਟੋ ਕੱਟ ਕਰਨ, ਯਾਨੀ ਕਿ ਆਟੋ ਲੌਗ ਆਊਟ ਕਰਨ ਦੇ ਜਿਹੜੇ ਆਰਡਰ ਨੇ ਭਾਰਤ ਦੇ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਦੂਰ ਸੰਚਾਰ ਵਿਭਾਗ ਦੇ ਵੱਲੋਂ ਦਿੱਤੇ ਗਏ ਨੇ, ਤੇ ਨੱਬੇ ਦਿਨਾਂ ਦੇ ਵਿੱਚ ਵਿੱਚ ਇਹ ਹੁਕਮ ਲਾਗੂ ਕਰਨ ਦੇ ਆਰਡਰ ਵੀ ਦਿੱਤੇ ਗਏ ਨੇ।